ਤੇ ਹਰ ਸਾਲ ਮੰਗੂ ਸ਼੍ਰੋਮਣੀ ਅਕਾਲੀ ਦਲ ਦੀ ਸਮੂਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆਂ ਤੋਂ ਗੱਜ ਕੇ ਫਤਿਹ ਬਲਾਓ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਫਤਿਹ ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਇੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ ਆਪਾਂ ਵਿਚਾਰ ਸੁਣਦੇ ਆ ਸਿੱਖ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਨੂੰ ਸੁਣਾਉਂਦੇ ਆ ਬੁਲਾਰੇ ਤੇ ਮੈਂ ਕਹਿ ਸਕਦਾ ਖਾਲਸਾ ਪੰਥ ਦਾ ਇਤਿਹਾਸ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਇਤਿਹਾਸ ਨਹੀਂ ਹੈ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਦਿਲ ਦੀ ਗੱਲ ਕਰਨਾ ਚਾਹੁੰਦਾ ਹਾਂ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਦਾ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਕਾਨੂੰਨੀ ਹਰਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕੀ ਬਾਦਲ ਪਰਿਵਾਰ ਦਾ ਨਾਂ ਖਤਮ ਕਰਦੇ ਹੋ ਅਕਾਲੀ ਦਲ ਦਾ ਨਾਂ ਖਤਮ ਕਰਦੇ ਹੋ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਜਾਂ ਜਿੱਤੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾਵਾਂ ਪਰਿਵਾਰ ਦਾ ਹਿੱਸਾ ਹਾਂ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾਂ ਬਾਪੂ ਬਾਦਲ ਦਾ ਤੇ ਬਾਦਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਣੀ ਕਾਲੀਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਤੁਹਾਡੇ ਤਾਂ ਘਰਾਂ 'ਚ ਇੱਥੇ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਤੁਹਾਡੇ ਨਾਲ ਵੱਡੇ ਹੋਏ ਆ ਤੁਹਾਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦਿਓ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ 'ਚ ਕਿਸੇ ਨੂੰ ਮਾਰਾ ਕਿ 70 ਸਾਲਾਂ 'ਚ किसी ने धक्का साल आ जड़े बंदे आ जड़ा एजेंसिया एक एक है कि बादल साहब ने सिखी दे पिटत शुरुरा मारिया बादल साहब ने सा कौम खत्म किया ਤੁਸੀਂ ਸਾਡੇ ਕਿਸੇ ਵੀ ਘਰ ਚ ਆ ਜੋ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਸਾਡੇ ਬੱਚੇ ਵੀ ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦੇ ਆ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਕੌਮ ਖਾਤਰ ਸਿੱਕੀ ਖਾਤਰ ਪੂਰੀ ਕੌਮ ਪੂਰੀ ਜ਼ਿੰਦਗੀ ਲਾਈ ਹੈ ਕਿ ਨਹੀਂ ਲਾਈ ਤੁਸੀਂ ਦੱਸੋ ਵੱਡੇ ਬਾਦਲ ਸਾਹਿਬ ਦਾ ਗੁਨਾਹ ਆ ਹੀ ਹੈ ਨਾ ਕਿ ਉਹਨਾਂ ਨੇ 18 ਸਾਲ ਕੌਮ ਖਤ ਦੇਲਾਂ ਕੱਟੀਆਂ ਗੁਨਾਹਾਈਏ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਪੱਗੇ ਉਹ ਜਾਂਦੇ ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਪੱਗੇ ਅੱਗੇ ਪਹਿਲੀ ਜੇਲ੍ਹ 'ਚ ਉਹ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਉਹ ਜਾਂਦੇ ਤੇ ਆ ਜਿਹੜੇ ਲੋਕ ਹੈ ਰੋਜ਼ ਫੇਸਬੁਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਆ ਉਹ ਸਿੱਖ ਨਹੀਂ ਉਹ ਗੱਦਾਰ ਹੈ ਕੌਮ ਦੇ ਗੱਦਾਰ ਹੈ ਸਿੱਖੀ ਦੇ ਗੱਦਾਰ ਹੈ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ੍ਰੀ ਕਾਲਪਤਖਬ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਹੈ ਪੰਥ ਸੰਭ ਦੇ ਝੁਕਦਾ ਰਿਹਾ ਹੈ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਆ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਹੈ ਜਿਹਦਾ ਨਾਂ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਦੱਸੋ ਇੱਕ ਵੀ ਆ ਤੁਸੀਂ ਸਾਰੇ ਬੈਠੇ ਹੋ ਤੁਸੀਂ ਮਿੱਥ ਮੈਂ ਤੁਹਾਨੂੰ ਵੱਧ ਜਾਣਦੇ ਹਾਂ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਆ ਆਪਣਾ ਇਲਾਕਾ ਹੈ ਅੱਜ ਤੁਹਾਡੇ ਲੱਖ ਲੱਖ ਰੁਪਏ ਦੇ ਕਿਲੇ ਠੇਕੇ ਤੇ ਚੜਦੇ ਆ ਉਹ ਕਿਲੇ ਚੜਾਉਣ ਵਾਲਾ ਕੌਣ ਹੈ ਬਾਪੂ ਬਾਦਲ ਜੀਨੇ ਯੂਣਾ ਕਨੈਕਸ਼ਨਾਂ ਦੇ ਲੰਗਰਾਂ ਤੇ ਐ ਤੇ ਸੇਮ ਕੱਟਦੀ ਆ ਗੁਨਾ ਹੀ ਆ ਉਹਨਾਂ ਦਾ ਨਾ ਥੋੜੇ ਖਾਲੇ ਬਣਾ ਗੁਨਾ ਹੈ ਸੇਮ ਚ ਕੱਟਣਾ ਗੁਨਾ ਹੈ ਕੱਸੀਆ ਬਣਾਉਣਾ ਗੁਨਾ ਹੈ ਸਕੂਲ ਬਣਾਉਣੇ ਗੁਨਾ ਹੈ ਹਸਪਤਾਲ ਬਣਾਉਣੇ ਗੁਨਾ ਹੈ ਗਰੀਬ ਨੂੰ ਆਟਾ ਦਾਲ ਦੇਣਾ ਗੁਨਾ ਹੈ ਬਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਨਾ ਹੈ ਆਈ ਗੁਨਾ ਹੈ ਪੰਜਾਬ ਨੂੰ ਬਚਾਉਣ ਦਾ ਗੁਨਾ ਹੈ ਥੋੜੀ ਬਿਜਲੀ ਆਮੂ ਆਮ ਕਰਨ ਦਾ ਗੁਨਾ ਹੈ ਟਰੈਕਟਰ ਨੂੰ ਗੱਡੇ ਦਾ ਕਿਰਾਇਆ ਦੇਣ ਦਾ ਗੁਨਾ ਹੈ ਸੜਕਾਂ ਬਣਾਉਣ ਦਾ ਗੁਨਾ ਹੈ ਤੁਹਾਡੇ ਬੱਚਿਆਂ ਨੂੰ ਪੜਾਉਣ ਦਾ ਗੁਨਾ ਹੈ ਬਾਦਲ ਸਾਹਿਬ ਦਾ ਸਤਿਕਾਰ ਵੱਡਾ ਗੁਨਾ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਖੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਬੜੇ ਬਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਨ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਟਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦੜ ਸਾਹਿਬ ਬੈਠੇ ਇਹਨਾਂ ਤੇ ਹਮਲਾਵਾ ਮਸਾ ਬੱਜੇ ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂਗੇ ਕੀ ਦਿਨਾਂ ਲੜ ਕੇ ਕਿੱਥੇ ਜਾਵਾਂਗੇ ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਆ ਜਿੰਨੇ ਵੀ ਆਜ਼ਾਦੀ ਗੁਲਾਮੀਏ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਤੁਸੀਂ ਤਾਂ ਕੋਕੋਟ ਕਰਨਾਟਕਾ ਦਾ ਹੈ ਕੋਈ ਤਾਮਲ ਲਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਬਜ਼ਾ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਹਰ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕੀ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ